ਕੱਲ ਇੱਕ ਗੱਲ ਕਰਦਾ ਤਲਵੰਡੀ ਵੀ ਇੱਕ ਬੀਬੀ ਮੇਰੇ ਖਿਲਾਫ ਬੋਲੀ ਇੱਕ ਨਿਹੰਗ ਨੇ ਬੋਲੀ ਆ ਬੁਲਾਈ ਆ ਉਹਨੂੰ ਕਹਾ ਜੇ ਤੇਰੀਆਂ ਲੱਤਾਂ ਬਾਹਰ ਚੱਲਦੀਆਂ ਨਾ ਤੇ ਪੁੱਤ ਨਾ ਲ ਐ ਉਹ ਨਿਹੰਗ ਤੇਰੇ ਪਰਦੇ ਖੋਲੂ ਪਰ ਮੈਂ ਅੱਜ ਤੇਰੇ ਪਰਦੇ ਖੋਲ ਦੇਣੇ ਆ ਤੂੰ ਉਹੀ ਆ ਨਾ ਜਿਹੜਾ ਮੇਰੇ ਕੋਲੋਂ ਪੰਪ 500 ਰੁਪਇਆ ਮੰਗਦਾ ਹੁੰਦਾ ਸੀ ਓਏ ਠੀਕ ਆ ਮੇਰੇ ਘਰੇ ਬੈੱਡ ਤੇ ਬਹਿ ਕੇ ਚਾਹਾਂ ਪੀਂਦਾ ਸੀ ਤੇ ਤੂੰ ਅੱਜ ਤੂੰ ਵੱਡਾ ਪੰਥਕ ਬਣ ਗਿਆ ਅਮਰਤਪਾਲ ਦਾ ਤੂੰ ਖੱਬਾ ਬਣਿਆ ਫਿਰਦਾ ਤੂੰ ਮੈਨੂੰ ਕੀ ਕਿਹਾ ਸੀ ਜਿਹੜੀਆਂ ਅਮਰਤਪਾਲ ਦੀਆਂ ਭੇਡਾਂ ਇਹ ਸਮਝਦੀਆਂ ਆਂ ਵੀ ਅਮਰਤਪਾਲ ਦਾ ਕਰਕੇ ਤਲਵੰਡੀ ਦਾ ਵਿਰੋਧ ਹੋਣ ਡਿਆ ਨਾ ਸਾਡੀ ਤਲਵੰਡੀ ਨਾਲ ਪਰਸਨਲ ਆ ਤਲਵੰਡੀ ਨਾਲ ਚਮਕੌਰੇ ਨਾਲ ਉਹ ਅਖੀਰ ਤੱਕ ਰਹਿਣੀ ਰਹਿਣੀ ਆ ਜਿਹੜਾ ਨੁਕਸਾਨ ਹੈ ਸਾਡਾ ਕਰਕੇ ਗਏ ਆ ਨਾ ਉਹ ਸਾਨੂੰ ਪਤਾ ਠੀਕ ਆ ਨਾ ਉਹ ਨੁਕਸਾਨ ਦੀ ਪਰਭਾਈ ਇਹੇ ਹੀ ਕਰਨਗੇ ਜੋ ਮਰਜ਼ੀ ਹੋ ਜਵੇ ਜੀਣਾ ਮਰਨਾ ਸਾਰਾ ਪ੍ਰਮਾਤਮਾ ਦੇ ਹੱਥ ਆ ਤੇ ਇਹ ਧਮਕੀਆਂ ਦਵਾਉਂਦੇ ਆ ਕਦੀ ਪੱਤਰਕਾਰ ਨੂੰ ਕਦੀ ਮੈਨੂੰ ਇਹਨਾਂ ਨੂੰ ਕਹੋ ਜੇ ਤੁਹਾਡੀਆਂ ਲੱਤਾਂ ਭਾਰ ਚੱਲਦੀਆਂ ਤੁਸੀਂ ਇੱਕ ਪਿਓ ਦੇ ਜੇ ਤੇ ਸਾਹਮਣੇ ਆਣ ਕੇ ਧਮਕੀ ਦਿਓ ਆ ਫੇਕ ਨੰਬਰਾਂ ਤੋਂ ਤੇ ਜਿਹੜਾ ਮਰਜੀ ਧਮਕੀ ਦੇ ਦੇਂਦਾ ਫੇਕ ਆਈਡੀਆਂ ਬਣਾਵਣਾ ਤੂੰ ਕਮੈਂਟ ਕਰਦਾ ਜੇ ਤੇਰੇ 'ਚ ਯੁਰਤ ਆ ਤੂੰ ਸਿੱਧਾ ਤੈਨੂੰ ਮੇਰੇ ਘਰ ਦਾ ਪਤਾ ਜਿੱਥੇ ਬਹਿ ਕੇ ਤੂੰ ਕੇਕ ਲਿਆਉਂਦਾ ਸੀ ਜਿੱਥੇ ਬਹਿ ਕੇ ਤੂੰ ਕਹਿੰਦਾ ਸੀ ਦੀਦੀ ਆ ਜਿਹੜੀ ਸਵਰਨਜੀਤ ਕੌਰ ਇਹਦਾ ਮੈਨਾਂ ਰਿਸ਼ਤਾ ਕਰਾ ਦਿਓ ਇਹਦੇ ਮੇਰੇ ਪਰਿਵਾਰ ਦੇ ਨਾਲ ਗੱਲ ਚਲਾ ਦਿਓ ਪਹਿਲਾਂ ਤੂੰ ਭੈਣ ਬਣਾਈ ਸੀ ਚੱਲ ਹੁਣ ਇੱਥੋਂ ਗੱਲ ਤੋਂ ਸ਼ੁਰੂ ਹੋ ਜਾ ਪਹਿਲਾਂ ਮੈਨੂੰ ਇੱਕ ਗੱਲ ਦੱਸ ਪਹਿਲਾਂ ਤੂੰ ਇਹ ਸਵਰਨ ਨੂੰ ਭੈਣ ਕਹਿੰਦਾ ਸੀ ਜੇ ਨਹੀਂ ਕਹਿੰਦਾ ਸੀ ਤੇ ਆ ਜਾ ਮੇਰੇ ਸਾਹਮਣੇ ਮੈਂ ਸਾਰੇ ਜਾਣੇ ਲੈ ਆਉਣਾ ਪਸ਼ਪਿੰਦਰ ਲੈ ਆਉਣਾ ਨਿਰਮਲ ਲੈ ਆਉਣਾ ਜਿੰਨੇ ਵੀ ਹੈਗੇ ਆ ਠੀਕ ਹੈ ਨਾ ਉਹ ਸਾਰਿਆਂ ਨੂੰ ਲੈ ਆਉਣਾ ਜਿਹੜੇ ਤੇਰੇ ਨਾਲ ਹਿਮਕੋਟ ਸਾਹਿਬ ਗਏ ਸੀ ਠੀਕ ਆ ਉਹ ਸਾਰੇ ਲੈ ਆਉਣੇ ਮੁੜ ਕੇ ਤੂੰ ਕਹਿਣਾ ਵੀ ਮੈਂ ਇਹਦੇ ਨਾਲ ਵਿਆਹ ਕਰਾਉਣਾ ਚਲੋ ਠੀਕ ਆ ਸੈਟਿੰਗ ਉਹਦੀ ਕਿਹਦੇ ਨਾਲ ਸੀ ਉਹ ਸਾਰਿਆਂ ਨੂੰ ਪਤਾ ਫਿਰ ਤੂੰ ਇਹ ਦੱਸ ਤੇ ਤੇਰੀ 3ਵੀਂ ਡੂ ਚ ਪੱਗ ਕਾਹਦੇ ਲੱਥੀ ਸੀ ਤੇ ਚੀਕਾਂ ਕਾਹਦੇ ਮਾਰਦਾ ਸੀ ਠੀਕ ਆ ਨਾ ਉਹ ਪੁੱਲਾ ਸਾਹਿਬ ਠੀਕ ਆ ਪੁੱਲੇ ਹੀ ਆਂ ਅਹੀਂ ਕਿਹੜੀ ਗੱਲ ਆ ਫਿਕਰ ਕਾਹਦੇ ਕਰਦਾ ਤੂੰ ਪਹਿਲਾਂ ਮੈਨੂੰ ਇੱਕ ਗੱਲ ਦਾ ਜਵਾਬ ਦੇ ਤੇਰੀ 3ਵੀਂ ਡੂ ਚ ਪੱਗ ਕਾਹਦੇ ਲੱਥੀ ਸੀ ਤੇ ਤੂੰ ਮੈਨੂੰ ਇੱਕ ਗੱਲ ਦੱਸ ਤੂੰ ਉਹੀ ਆ ਨਾ ਜਿਹੜਾ ਤੂੰ ਕਹਿੰਦਾ ਸੀ ਫੇਮਸ ਹੋਣ ਲਈ ਲਓ ਜੀ ਧਾਮੀ ਸਾਹਿਬ ਦੀ ਗੱਡੀ ਆ ਗਈ ਆ ਗੱਡੀ ਭੰਦਨੇ ਆ ਠੀਕ ਆ ਨਾ ਤੇ ਦਾਦੂਵਾਲ ਸਾਹਿਬ ਦੇ ਪੀਏ ਨੇ ਕਹਿੰਨੇ ਤੇਰਾ ਥੱਪੜ ਮਾਰਾਈ ਵੱਟ ਕੇ ਤਾਂ ਤੂੰ ਉਹਨਾਂ ਨੇ ਗੱਲ ਪੈਂਦਾ ਸੀ ਫੇਮਸ ਹੋਣ ਦਾ ਮਾਰਾ ਅਸੀਂ ਨੌਜਵਾਨ ਆ ਅਸੀਂ ਜੇ ਆ ਬੋਹਾਂ ਤੇ ਜਿੱਦਣ ਦਾਦੂਵਾਲ ਸਾਹਿਬ ਆ ਸਿਮੇ ਅੰਕਲ ਨੂੰ ਸਰੋਪੇ ਪਾਉਂਦੇ ਸੀ ਉਸ ਦਿਨ ਤੂੰ ਕਿਉਂ ਨਾ ਸਵਾਲ ਕੀਤਾ ਓਏ ਤੂੰ ਸਵਾਲ ਉੱਥੇ ਮੋਰਚੇ 'ਚ ਕਰਨਾ ਸੀ ਤੂੰ ਮੋਰਚਾ ਖਰਾਬ ਕਰਕੇ ਗਿਆ ਇਹ ਨਹੀਂ ਕਿਸੇ ਨੂੰ ਦੱਸਿਆ ਠੀਕ ਹੈ ਨਾ ਆ ਸਿਰਫ ਫੇਕ ਆਈਡੀਆਂ ਵਾਲੇ ਨੇ ਇਹਨਾਂ ਨੂੰ ਚੱਕਿਆ ਆ ਭਾਈ ਸਾਡੀ ਇਹਦੇ ਨਾਲ ਪਰਸਨਲ ਆ ਠੀਕ ਆ ਤੇ ਜੇ ਕਿਸੇ ਨੇ ਅਮਰਤਪਾਲ ਨਾਲ ਗੱਲ ਕਮਾਉਣੀ ਆ ਉਹ ਕਮਾ ਸਕਦਾ ਕੋਈ ਚੱਕਰ ਵਾਲੀ ਗੱਲ ਨਹੀਂ ਜਿਹੜੀ ਸਾਡੀ ਅਮਰਤਪਾਲ ਨਾਲ ਆ ਉਹ ਸਾਡੀ ਉਹ ਵੀ ਸਾਡੀ ਪਰਸਨਲ ਆ ਠੀਕ ਹੈ ਨਾ ਉਹਨੂੰ ਅਮਰਤਪਾਲ ਨੂੰ ਪਤਾ ਡਿਬਰੂਗੜ੍ਹ ਬੈਠੇ ਨੂੰ ਵੀ ਮੈਂ ਉਹਦੇ ਖਿਲਾਫ ਕਿਉਂ ਬੋਲਦਾ ਠੀਕ ਹੈ ਨਾ ਤੇ ਇਹਨੂੰ ਵੀ ਪਤਾ ਤੂੰ ਉਹੀ ਹੈ ਨਾ ਜਿਹੜਾ ਤੈਨੂੰ ਕਿਹਾ ਸੀ ਵੀ ਧਾਰ ਕਾਰਡ ਭੇਜ ਹਿਮਕੋਟ ਸਾਹਿਬ ਨੂੰ ਜਾਣਾ ਤੂੰ ਕਹਿੰਦਾ ਸੀ ਨਹੀਂ ਪੁਲਿਸ ਦਾ ਚੱਕਰ ਆ ਜੀ ਮੈਂ ਧਾਰ ਕਾਰਡ ਨਹੀਂ ਭੇਜ ਸਕਦਾ ਤੁਸੀਂ ਇੱਦਾਂ ਹੀ ਟਿਕਟਾਂ ਬੁੱਕ ਕਰਾ ਦਿਓ ਉਹ ਟਿਕਟ ਤੇਰੀ ਕਿਹਦੇ ਨਾਂ ਤੇ ਬੁੱਕ ਹੋਈ ਸੀ ਤੈਨੂੰ ਮੈਂ ਦੇਵਾਂ ਸਬੂਤ ਜਿਹੜੇ ਤੇਰੇ ਲੌਂਗ ਲਾਣੇ ਆ ਉਹ ਸਾਰਿਆਂ ਨੂੰ ਨਾਲ ਲੈ ਕੇ ਮੇਰੇ ਮੋਹਰੇ ਆ ਜਾ ਪੱਤਰਕਾਰ ਲਿਆ ਪੁਲਿਸ ਲਿਆ ਮੇਰੀਆਂ ਗੱਲਾਂ ਦਾ ਜਵਾਬ ਦੇ ਦੇ ਠੀਕ ਹੈ ਨਾ ਤੇ ਤੂੰ ਜਿਹੜਾ ਸਾਨੂੰ ਫੋਨ ਕਰਾਉਂਦਾ ਫਿਰਦਾ ਨਹੀਂ ਛੁਲਾ ਛਪਾਈ ਕਰ ਲੈ ਛੁਲਾ ਛਪਾਈ ਕਰ ਲੋ ਐਨਾ ਨੁਕਸਾਨ ਕਰਾ ਕੇ ਛੁਲਾ ਛਪਾਈ ਨਹੀਂ ਹੁੰਦੀ ਹੁੰਦੀ ਤੂੰ ਕਹਿੰਦਾ ਨਾ ਮੇਰੇ ਵਿਰੋਧੀ ਬਣ ਗਿਆ ਕਤਾ ਨਹੀਂ ਕਾਦੇ ਬਣ ਗਿਆ ਤੇਰੀਆਂ ਕਰਤੂਤਾਂ ਹੀ ਮਾੜੀਆਂ ਤੂੰ ਜਿਹੜਾ ਸਾਡਾ ਨੁਕਸਾਨ ਕੀਤਾ ਉਹ ਸਾਨੂੰ ਪਤਾ ਤੈਨੂੰ ਵੀ ਪਤਾ ਉਸ ਗੱਲ ਦਾ ਮੈਂ ਤੈਨੂੰ ਹੁਣ ਵੀ ਕਹਿੰਦਾ ਜਿਹੜੇ ਮਰਜੀ ਚੈਨਲ ਤੇ ਲਾਈਵ ਆ ਜਾ ਆਣ ਕੇ ਡਿਬੇਟ ਕਰ ਲੈ ਬਹਿ ਜਾ ਮੇਰੀਆਂ ਗੱਲਾਂ ਦਾ ਜਵਾਬ ਦੇ ਦੇ ਤੂੰ ਹੀ ਆ ਨਾ ਜਿਹੜਾ ਕਹਿੰਦਾ ਸੀ ਵੀ ਸਾਡਾ ਅਮਰਤਪਾਲ ਨਾਲ ਕੋਈ ਲੈਣਾ ਦੇਣਾ ਨਹੀਂ ਆਪਾਂ ਤੇ ਬਾਜੀ ਫੇਮਸ ਹੋਣਾ ਆ ਸਾਨੂੰ ਨਹੀਂ ਪਤਾ ਅਮਰਤਪਾਲ ਕੌਣ ਆ ਕੌਣ ਨਹੀਂਗਾ ਪਰ ਸਾਡਾ ਕੰਮ ਆ ਅਸੀਂ ਫੇਮਸ ਹੋਣਾ ਤੇ ਸਾਨੂੰ ਕਹਿੰਦਾ ਤੁਸੀਂ ਅਮਰਤਪਾਲ ਦੇ ਅੱਲ ਨਾਂ ਗਿਣਿਓ ਤੂੰ ਉਹੀ ਆ ਨਾ ਜਿਹੜਾ ਜਲੰਧਰ ਪੈਸੇ ਖੋ ਕੇ ਲਿਆ ਸੀ ਤੇ ਰਾਤ ਮੇਰੇ ਕੋ ਕੱਟੀ ਸੀ ਮੇਰੇ ਘਰ ਤੇ ਤੈਨੂੰ ਪਤਾ ਇਸ ਗੱਲ ਦਾ ਤੂੰ ਉਹ ਤੈਨੂੰ ਪਤਾ ਇਸ ਗੱਲ ਦਾ ਤੂੰ ਜਿਹੜੇ ਮੋਰਚੇ 'ਚ ਬੰਦੀ ਸਿੰਘਾਂ ਦਾ ਮੋਰਚਾ ਲੱਗਾ ਉਥੇ ਕਿਹਦੇ ਮੁੰਡੇ ਨਾਲ ਘੁੰਮਦਾ ਤੈਨੂੰ ਸਾਰਾ ਹੀ ਪਤਾ ਮੈਂ ਕਹਦੇ ਮੈਂ ਕਹਿੰਦਾ ਵੀ ਮੈਂ ਹੱਲੇ ਫੋਟੋਆਂ ਸ਼ੂਟ ਕਰਨੀ ਆ ਤੇ ਤੇਰੀ ਔਕਾਤ ਦੇਖਾਂਗੀ ਵੱਡੇ ਪੰਥਕ ਦੀ ਜਿਹੜਾ ਜਲ ਨੂੰ ਪਾਣੀ ਦਸੀ ਜਾਂਦਾ ਠੀਕ ਹੈ ਨਾ ਤਉ ਪੱਤਰਕਾਰ ਗਰਦੇਵਾਲ ਸਿੰਘ ਦਾ ਦਿਮਾਲਾ ਲਾਉਣ ਦੀ ਗੱਲਾਂ ਧਮਕੀਆਂ ਦੇ ਬਣਾ ਤੇ ਯੁਰਤਾ ਤਾਂ ਮੇਰੇ ਨਾਲ ਪੰਗਾ ਲੈ ਠੀਕ ਹੈ ਨਾ ਇਹ ਸਾਰਾ ਝਗੜਾ ਸਾਡੇ ਕਰਕੇ ਹੋਇਆ ਸਾਧ ਸੰਗਤ ਜੀ ਸੁਣ ਲਓ ਕਿਉਂਕਿ ਮੈਂ ਇੰਟਰਵਿਊ ਕੀਤੀ ਉਸ ਪੱਤਰਕਾਰ ਦੇ ਚੈਨਲ ਤੇ ਇਹਨੂੰ ਮਿਰਚਾਂ ਲੱਗੀਆਂ ਮੁੜ ਕੇ ਅਮਨਦੀਪ ਕੌਰ ਨੇ ਇਹ ਨਾ ਕੱਠਾ ਚਿੱਠਾ ਖੋਲਿਆ ਠੀਕ ਹੈ ਨਾ ਫਿਰ ਇਹਨੂੰ ਮਿਰਚਾਂ ਲੱਗੀਆਂ ਇਹ ਕਹਿੰਦਾ ਮੈਂ ਦੁੱਕੀ ਦੇ ਚੈਨਲ ਤੇ ਇੰਟਰਵਿਊ ਨਹੀਂ ਕਰਦਾ ਮੈਂ ਤੁਹਾਨੂੰ ਲਿੰਕ ਪਾ ਦੇਣਾ ਥੱਲੇ ਇੱਕ ਕਿਸੇ ਟਾਈਮ ਉਹਦੀਆਂ ਮਿੰਤਾ ਕਰਦਾ ਸੀ ਵੀ ਮੇਰੀ ਇੰਟਰਵਿਊ ਕਰ ਲੈ ਮੇਰੀ ਇੰਟਰਵਿਊ ਕਰ ਲੈ ਹੁਣ ਕਹੀ ਜਾਂਦਾ 5 ਪੱਤਰਕਾਰ ਵੀਰੋ ਜਿਹੜੇ ਪੱਤਰਕਾਰਾਂ ਨੂੰ ਇਹਨਾਂ ਨੇ ਧਮਕੀਆਂ ਦਿੱਤੀਆਂ ਪੱਤਰਕਾਰਾਂ ਨੂੰ ਪਤਾ ਆ ਉਹ ਇਹਦੀ ਖਬਰ ਹੀ ਨਹੀਂ ਲਾਉਂਦੇ ਨਾ ਇਹਦਾ ਫੋਨ ਚੱਕਦੇ ਆ ਜਿਹੜਾ ਇਹਨਾਂ ਦੀ ਪੱਖ ਦੀ ਗੱਲ ਕਰੇ ਉਹ ਹੈਗਾ ਚੰਗਾ ਤੇ ਜਿਹੜਾ ਇਹਨਾਂ ਨੇ ਇਹਨਾਂ ਨੂੰ ਸਵਾਲ ਕਰੇ ਉਹ ਹੈਗਾ ਮਾੜਾ ਮੈਨੂੰ ਹੁਣ ਇੱਕ ਗੱਲ ਦੱਸ ਤੂੰ ਉਹੀ ਆ ਨਾ ਜਿਹੜਾ ਇੰਟਰਵਿਊ ਦੇਣ ਲੱਗਿਆ ਪਹਿਲਾਂ ਪੱਤਰਕਾਰਾਂ ਨੂੰ ਕਹਿੰਦਾ ਹੁੰਦਾ ਸੀ ਕਿ ਮੈਨੂੰ ਸਵਾਲ ਦੱਸੋ ਕਿਹੜੇ ਆ ਮੈਂ ਉਹ ਸਵਾਲ ਵਿੱਚੋਂ ਕੱਟਣੇ ਆ ਤੇ ਸਾਡੇਆਂ ਨੂੰ ਕਹਿ ਕੇ ਦੇਖਣਾ ਵੀ ਪੱਤਰਕਾਰ ਸਾਹਿਬ ਜਿਹੜਾ ਮਰਜ਼ੀ ਸਵਾਲ ਪੁੱਛਿਓ ਕੋਈ ਪ੍ਰਵਾਹ ਨਹੀਂ ਕਹਿ ਕੇ ਵੇਖ ਚੱਲ ਆ ਜਾ ਲਾਈਵ ਤੇ ਮੈਂ ਤੈਨੂੰ ਪੰਜ ਸਵਾਲ ਪੁੱਛ ਲੈਣਾ ਤੂੰ ਜਵਾਬ ਦੇ ਦੇਂ ਵੱਡਾ ਤੂੰ ਪੰਥਕ ਬਣਿਆ ਫਿਰਦਾ ਕਿਹੜਾ ਤੈਨੂੰ ਪੰਜ ਸਨੇ ਕਥਾਵਾਰਕ ਦੀ ਬਾਦੀ ਦਿੱਤੀ ਗਾਤਰਾ ਤੇਰਾ ਕਿਤੇ ਹੁੰਦਾ ਸੀ ਕਿਸ਼ਾਰਾ ਤੇਰਾ ਕਿਤੇ ਹੁੰਦਾ ਸੀ ਜਿਹੜੇ ਹੋਟਲਾਂ ਦੇ ਕਮਰੇ ਮੈਂ ਤੈਨੂੰ ਬੁੱਕ ਕਰਾ ਕੇ ਦਿੱਤੇ ਆ ਖੇ ਖਾਣ ਨੂੰ ਉਹਦੇ ਵੀ ਜਨਤਕ ਕਰਾਂ ਮੈਂ ਜੇ ਮੈਂ ਐਡਾ ਹੀ ਝੂਠਾ ਤਾਂ ਅੱਜ ਤੱਕ ਤੂੰ ਮੇਤੇ ਮਾਨਾ ਨਹੀਂ ਕਿਉਂ ਨਹੀਂ ਕੀਤੀ ਤੇਰੇ ਕੋ ਤੇ ਖਰਿਆਰ ਕੇ ਵਕੀਲ ਹੀ ਆ ਠੀਕ ਹੈ ਨਾ ਤੂੰ ਆ ਹੀ ਆ ਨਾ ਜਿਹੜਾ ਕਹਿੰਦਾ ਬਲੌਂਗੀ ਮੈਂ ਪੁਲਿਸ ਸਟੇਸ਼ਨ ਨਹੀਂ ਜਾਣਾ ਮੈਂ ਖਾਰੇ ਨੂੰ ਨਾਲ ਲੈ ਕੇ ਜਾਣਾ ਉਹੀ ਆ ਨਾ ਤੂੰ ਮੇਰੇ ਕੋ ਨਾ ਸਾਰਾ ਇਕੱਠਾ ਜਿੱਠਾ ਪਿਆ ਤੇਰਾ ਤੂੰ ਆਪਣੇ ਆਪ ਚ ਪੰਥਕ ਬਣਿਆ ਫਿਰਦਾ ਤੇ ਤੂੰ ਕਿਸੇ ਨੂੰ ਧਮਕੀਆਂ ਦੇ ਲੱਪੈ ਨਾ ਕਦੀ ਕਿਸੇ ਨੂੰ ਤੂੰ ਰਖੇਲਾ ਦੱਸਦਾ ਤੂੰ ਉਹੀ ਰਖੇਲਦੇ ਪੈਰ ਫੜਦਾ ਸੀ ਅਣਕਾ ਜੀ 500 ਰੁਪਇਆ ਦੇ ਦੇ ਦੀਦੀ ਤੈਨੂੰ ਕਿਹੜਾ ਨਹੀਂ ਸੀ ਪਤਾ ਵੀ ਮੇਰੀ ਘਰ ਦੀ ਆ ਉਹ ਕਿਉਂ ਝੂਠ ਬੋਲਦਾ ਨੂੰ ਤੈਨੂੰ ਕਦਾ ਨਾ ਕਿਉਂ ਨਹੀਂ ਸੀ ਪਤਾ ਵੀ ਉਹ ਮੇਰਾ ਮੁੰਡਾ ਆ ਤੇ ਤੂੰ ਮੈਨੂੰ 50 ਵਾਰੀ ਤੇ ਟੱਕਰਿਆ ਤੂੰ ਕੀ ਕਿਹਾ ਸੀ ਆਪਾਂ ਰਲ ਮਿਲ ਕੇ ਕੰਮ ਚਲਾਈ ਜਾਵਾਂਗੇ ਠੀਕ ਆ ਨਾ ਭਈ ਮੈਂ ਤਾਂ ਨਾ ਮਰਦਪਾਲ ਦੀ ਸੂਹ ਦਿੰਦਾ ਰਹੂੰਗਾ ਤੂੰ ਇੰਟਰਵਿਊਆ ਕਰੀ ਜਾਇਆਂ ਆਪਾਂ ਉਧਰ ਹੋ ਇਧਰ ਇਧਰ ਹੋ ਇਧਰ ਆਪਣਾ ਮਕਸਦ ਹੈ ਪੈਸੇ ਇਕੱਠੇ ਕਰਨਾ ਔਰ ਤੂੰ ਇਹ ਗੱਲ ਕਹਿਣਾ ਕਿ ਮੈਨੂੰ ਬੜੇ ਆਏ ਸਿੱਟਣੇ ਵਾਲੇ ਪੁੱਤ ਹੱਲੇ ਤਾਂ ਅਸੀਂ ਤੈਨੂੰ ਸਿੱਟਿਆ ਨਹੀਂ ਹੁਣ ਤੇਰੇ ਖਿਲਾਫ ਐਪਲੀਕੇਸ਼ਨਾਂ ਦੇਵਾਂਗੇ ਤੇਰਾ ਹੁਣ ਕੱਢਾਂਗੇ ਜਲੂਸ ਤੂੰ ਗਿਆ ਦਮਾਲੇ ਤੱਕ ਠੀਕ ਹੈ ਨਾ ਤੂੰ ਜਿਹੜਾ ਮੁੱਠ ਬਲਾਰਾ ਮੁੱਠ ਬਲਾਰਾ ਬਣਿਆ ਫਿਰਦਾ ਨਾ ਤੇਰਾ ਮੁੱਠ ਬਲਾਰਾ ਲਾ ਕੇ ਤੈਨੂੰ ਪਤਾ ਹੀ ਹੈ ਹੁਣ ਤੇਰਾ ਤੂੰ ਤੂੰ ਮੇਰੀ ਆਤ ਜਾਣਦਾ ਹੀ ਆ ਮੈਂ ਤੇਰੇ ਵਾਂਗੂ ਧਮਕਿਆ ਨਹੀਂ ਦਿੰਦਾ ਵੇਗਾ ਨਾ ਕਦੀ ਕਿਸੇ ਤੋਂ ਫੋਨ ਕਰਾ ਦੇ ਕਦੀ ਕਿਸੇ ਤੋਂ ਫੋਨ ਕਰਾ ਦੇ ਠੀਕ ਹੈ ਨਾ ਨਾ ਇਸ ਮੁੱਦੇ 'ਚ ਅਮਰਤਪਾਲ ਆਊਗਾ ਨਾ ਕੋਈ ਹੋਰ ਆਊਗਾ ਤੇਰੀ ਛੱਡ ਨਾਲ ਪਰਸਨਲ ਆ ਪਰਸਨਲ ਕੰਪਲੀਟਾ ਦਊਂ ਤੇਰੇ ਉੱਤੇ ਜੋ ਵੀ ਕੁਛ ਤੇਰਾ ਕਰੂੰਗਾ ਤੇਰਾ ਆ ਨਾਲ ਦਾ ਚਮਕੌਰ ਜਿਹੜਾ 72 ਸੈਕਟਰ 'ਚੋਂ ਸ਼ਰਾਬ ਪੀਂਦਾ ਫਾੜੋ ਹੈ ਇਹਨਾਂ ਨੇ ਕੁੱਟ ਕੇ ਭੇਜਿਆ ਠੀਕ ਹੈ ਨਾ ਉਹ ਮੇਰਾ ਐਡਰੈਸ ਪੁੱਛਦਾ ਸੀ ਤੂੰ ਐਡਰੈਸ ਦੱਸ ਦੇ ਉਹਨੂੰ ਤੂੰ ਘਰ ਆਉਂਦਾ ਹੀ ਰਿਆ ਮੇਰੇ ਪਸ਼ਪਿੰਦਰ ਉਹਨਾਂ ਦੇ ਨਾਲ ਕਿੰਨੇ ਜਾਣੇ ਸੀ ਮੁੰਡੇ ਮੈਂ ਨਾ ਉਹਨਾਂ ਦਾ ਕੀ ਹੋਣਾ ਮੈਂ ਗੁਰਪ੍ਰੀਤ ਜਿਹਦੇ ਤੋਂ ਤੁਸੀਂ ਨਜਾਇਜ਼ ਉਹ ਪਰਚਾ ਕਰਾਇਆ ਅੰਦਰ ਯੂਪੀ ਲੱ ਉਹਦੀ ਮਾਂ ਵਿਚਾਰੀ ਬੁੱਢੀ ਬਿਲਕਦੀ ਫਿਰਦੀ ਤੂੰ ਤੇ ਉਹ ਜਿਹੜੀ ਤੇਰੇ ਨਾਲ ਸੀ ਫਲਕਾਰੀ ਤੈਨੂੰ ਤੇ ਪਤਾ ਹੀ ਆ ਉਰਫ ਕਾਲੇ ਠੀਕ ਆ ਨਾ ਤੂੰ ਤੇ ਦੋਨਾਂ ਨੇ ਉਹਦਾ ਕੰਮ ਕੀਤਾ ਵਿਚਾਰੇ ਦਾ ਗਰੀਬ ਨੂੰ ਗਰੀਬ ਫਸਾਉਣੇ ਫਰਦੇ ਤੁਸੀਂ ਠੀਕ ਆ ਨਾ ਫੇਮਸ ਹੋਣ ਦੇ ਚੱਕਰ ਦੇ ਵਿੱਚ ਤੇ ਜਦੋਂ ਤੁਹਾਡੇ ਪਿੱਛੇ ਪੁਲਿਸ ਪਈ ਉਹ ਭਈਏ ਦੇ ਕਰਕੇ ਤੇ ਤੁਸੀਂ ਨਾਂ ਕਦਾ ਲਿਆ ਵੀ ਸਾਨੂੰ ਅਮਰਤਪਾਲ ਕਰਕੇ ਪੁਲਿਸ ਤੰਗ ਕਰਦੀ ਆ ਠੀਕ ਆ ਨਾ ਉਹ ਤੇਰੇ ਯਾਰ ਗੀਆਂ ਖੱੱਚਾ ਕਰਕੇ ਠੀਕ ਆ ਨਾ ਸਾਰੇ ਜਣੇ ਬਦਨਾਮ ਹੋਣ ਦਾ ਜੇ ਤੇਰੀ ਪਰਸਨਲ ਗੱਲਾ ਤੇ ਪਰਸਨਲ ਰੱਖ ਠੀਕ ਹੈ ਨਾ ਤੇ ਪਰਸਨਲ ਦੂਜੇ ਪਾਸੇ ਕਦੇ ਖੜਦਾ ਮੈਂ ਇੱਕ ਬੇਨਤੀ ਕਰਦੇ ਹਾਂ ਸਾਰੇ ਵੀਰਾਂ ਨੂੰ ਮੈਂ ਇਹਦੇ ਖਿਲਾਫ ਬੋਲਿਆ ਤੇ ਬੋਲੂਗਾ ਮੇਰੀ ਇਹਦੇ ਨਾਲ ਹੈ ਕਿ ਪਰਸਨਲ ਪੰਥ ਦੀ ਇਹਦੇ ਵਿੱਚ ਕੋਈ ਗੱਲ ਨਹੀਂ ਜੇ ਇਹ ਕਹਿੰਦਾ ਕਿ ਪੰਥਕ ਮੁੱਦਾ ਇਹ ਹੈ ਉਹ ਹੈ ਨਾ ਇਹ ਸਾਡੇ ਘਰੇ ਆਉਂਦਾ ਜਾਂਦਾ ਸੀ ਠੀਕ ਹੈ ਨਾ ਇਹਨਾਂ ਨੇ ਕੁਝ ਕੀਤਾ ਨਾ ਠੀਕ ਹੈ ਨਾ ਕਿਸੇ ਦੀ ਵਿਚਾਰੇ ਦੀ ਰੈਕੀ ਕਰਕੇ ਤੇ ਨੇ 4-5 ਬੰਦੇ ਫਸਾਏ ਠੀਕ ਹੈ ਨਾ ਉਹਦੇ ਸਬੰਧ ਵਿੱਚੋਂ ਸੇਕ ਸਾਨੂੰ ਵੀ ਲੱਗਾ ਠੀਕ ਹੈ ਨਾ ਆ ਜਿਹੜਾ ਕਹਿੰਦਾ ਨਾ ਤੂੰ ਕੁੱਤੇ ਵਾਂਗ ਭੌਂਕੀ ਜਾਂਦਾ ਤੂੰ 56 ਸੈਕਟਰ ਆ ਜਾ ਚੰਡੀਗੜ੍ਹ ਤੈਨੂੰ ਸਬੂਤ ਦੇ ਦਿੰਨਾ ਠੀਕ ਹੈ ਨਾ ਤੇਰੇ ਵਰਗੇ ਕੰਜਰ ਬਹੁਤ ਮਰਦੇ ਫਿਰਦੇ ਆ ਠੀਕ ਹੈ ਨਾ ਐਦਾਂ ਦੇ ਕਮੈਂਟ ਕਰਨ ਨਾਲ ਮੈਨੂੰ ਕੁਝ ਨਹੀਂ ਹੋਣਾ ਮੈਂ ਜਿਹੜੀ ਗੱਲ ਕਹਿਣੀ ਆ ਕਹਿਣੀ ਆ ਠੀਕ ਹੈ ਨਾ ਕੁੱਤੇ ਵਾਂਗ ਭੌਂਕਦਾ ਆਪਣੀ ਮਾਂ ਨੂੰ ਪੁੱਛ ਉਹਦੇ ਉੱਤੇ ਚੜਿਆ ਜਿਹੜਾ ਮੈਂ ਕੁੱਤੇ ਵਾਂਗ ਭੌਂਕਦਾ ਆ ਬਲਵਿੰਦਰ ਬਾਜਵਾ ਜਿਹੜਾ ਬਣਿਆ ਫਿਰਦਾ ਆਪਣੇ ਆਪ ਚ ਤੂੰ ਰਿਸ਼ਤਾ ਕਰਨਾ ਮੈਨੂੰ ਠੀਕ ਹੈ ਨਾ ਤੋ ਕਮੈਂਟ ਕਰਦਾ ਆਣ ਕੇ ਤੂੰ ਸਾਲਾ ਲੱਗਦਾ ਮੇਰਾ ਜਿੱਦਾਂ ਨਹੀਂ ਬੋਲੀ ਹੋਗੀ ਉਦੋਂ ਦਾ ਜਵਾਬ ਦੇਵਾਂਗੇ ਅਸੀਂ ਇਹ ਨਾ ਵਾਂਗੂ ਕਿਸੇ ਕੋ ਮੰਗ ਕੇ ਪੈਸੇ ਨਹੀਂ ਖਾਣੇ ਠੀਕ ਹੈ ਨਾ ਜਿਹੜੇ ਜੀ ਜੀ ਕਰਦੇ ਫਿਰਾਂਗੇ ਸਾਡੇ ਘੰਟੇ ਦੇ ਤੁਹਾਡੇ ਯਾਰ ਕੇ ਜਿਹੜੇ ਕਮੈਂਟ ਕਰਨੇ ਵਾਲੇ ਆ ਪਰ ਬਾਹ ਨਹੀਂ ਅਜੇ ਤੱਕ ਕਿਸੇ ਦੀ ਕੀਤੀ ਤਾਂ ਮੈਂ ਕਰਨੀ ਆ ਠੀਕ ਹੈ ਨਾ ਜਦੋਂ ਤੁਸੀਂ ਸਾਨੂੰ ਬਦਨਾਮ ਹੀ ਕਰਤਾ ਤਾਂ ਠੀਕ ਆ ਕੋਈ ਗੱਲ ਨਹੀਂ ਭੈਣ ਦੀ ਲੰਨ ਦਊ ਤੁਹਾਡੀ ਕੱਲੇ ਕੱਲੇ ਦੀ ਜਿਨ੍ਹਾਂ ਨੇ ਕੋ ਜਿੰਨੇ ਸਾਡੇ ਨਾਲ ਜਿਹੜੇ ਕਰਕੇ ਗਏ ਆ ਇਹ ਭਲੇਖਾ ਆ ਵੀ ਇਹ ਪੰਥ ਦਾ ਮੁੱਦਾ ਤੇ ਯੇਰਾ ਇਹ ਆ ਤੇ ਇਹਦਾ ਇਹ ਆ ਠੀਕ ਹੈ ਨਾ ਸਾਡੀ ਇਹਦੇ ਨਾਲ ਪਰਸਨਲ ਆ ਪਰਸਨਲ ਜਿੰਨੇ ਆਉਣਾ ਸਿੱਧੀ ਆਈਡੀ ਤੋਂ ਆ ਮੇਰਾ ਨੰਬਰ ਉੱਤੇ ਪਿਆ ਜੇ ਕਿਸੇ ਦੀਆਂ ਲੱਤਾਂ ਭਾਰ ਚੱਲਦੀਆਂ ਤੇ ਜਿਹੜੀ ਹੋਈ ਨਾਜਾਇਜ਼ ਲਾਤ ਜਿੱਦਾਂ ਮਰਜੀ ਕਮੈਂਟ ਕਰੇ ਕੋਈ ਪਰਵਾਹ ਨਹੀਂ ਯਾਰਾਂ ਨੂੰ ਜੇ ਕਮੈਂਟਾਂ ਦੀ ਪਰਵਾਹ ਕਰਦੇ ਹੁੰਦੇ ਨਾ ਤੇ ਫੇਰ ਅਸੀਂ ਸੱਚ ਨਾ ਬੋਲਦੇ ਅੱਜ ਤੱਕ ਸੱਚ ਬੋਲਦੇ ਆ ਇਹ ਸੱਚ ਬੋਲਾਂਗੇ ਤੁਹਾਡੀ ਬੁੰਡ 'ਚ ਬਾਹ ਪਾ ਦੂੰ ਐਣ ਦਿਓ ਯਾਰੋ ਠੀਕ ਹੈ ਨਾ ਫੇਰ ਨਾ ਕਈ ਦੱਸਿਆ ਨਹੀਂ ਹੈਗਾ ਆਹੜਾ ਤਲਵੰਡੀ ਬੜਾ ਫਿਰ ਚੂਚੀ ਜੀ ਮੂੰਹ ਵਾਲਾ ਇਹਨੂੰ ਪੁੱਛ ਆਹ ਤੇ ਤਾ ਰੋਟੀ ਖਾਣ ਨੂੰ ਮੇਰੇ ਕੋ ਪੈਸੇ ਲੈ ਕੇ ਜਾਂਦਾ ਰਿਆਂ ਤੂੰ ਜਿਹੜਾ ਥੱਲੇ ਕਮੈਂਟ ਕਰਦੇ ਆ ਦੀ ਕੁੜੀ ਦਾ ਯਾਰ ਠੀਕ ਆ ਨਾ ਅਸੀਂ ਚੁੱਪ ਸੀ ਇਸ ਕਰਕੇ ਤੁਸੀਂ ਸਾਡੇ ਦਮਾਲਿਆਂ ਤੱਕ ਆ ਗਏ ਤੇ ਕੀ ਕਹਿੰਦਾ ਤੀ ਦਮਾਲਾ ਆਪ ਲਾਓਂਗਾ ਤੇ ਤੇਰਾ ਲਵਾਣਾ ਤੂੰ ਇੱਧਰ ਆ ਮੇਰੇ ਨਾਲ ਗੱਲ ਕਰ ਸਾਹਮਣੇ ਆਣ ਕੇ ਜਿਹੜਾ ਜਿਹੜਾ ਫੋਨ ਕਰਕੇ ਪੱਤਰਕਾਰਾਂ ਨੂੰ ਧਮਕੀਆਂ ਦਿੰਦੇ ਆ ਬਾਕੀ ਪੱਤਰਕਾਰ ਜਿਹੜੇ ਸਹੀ ਆ ਉਹਨਾਂ ਨਾਲ ਅਸੀਂ ਖੜੇ ਆ ਜਿਹੜਾ ਇਹਨਾਂ ਨੇ ਕਿ ਦਲਪੁਣੇ ਵਰਗੇ ਆ ਉਹਨਾਂ ਨਾਲ ਸਾਡਾ ਕੋਈ ਲਿੰਕ ਨਹੀਂ ਬਾਕੀ ਜਿਹੜੇ ਪੱਤਰਕਾਰ ਨੇ ਇੰਟਰਵਿਊ ਕਰਨੀ ਆ ਮੇਰਾ ਚੈਨਲ ਮੇਰਾ ਨੰਬਰ ਪਿਆ ਮੇਰੇ ਫੇਸਬੁੱਕ ਪੇਜ ਤੇ ਮੇਰਾ ਪੱਖ ਜਾਣ ਕੇ ਫਿਰ ਪੂਰੀ ਖਬਰ ਲਾਓ ਨਹੀਂ ਤੇ ਡੈਫਰਮੇਸ਼ਨ ਦਾ ਕੇਸ ਸਾਰਿਆਂ ਦੇ ਉੱਤੇ ਕਰੂੰ ਇਹ ਭਲੇਖਾ ਹੀ ਤੇਰਾ ਅਰਜਿੰਦਰ ਤਲਵੰਡੀ ਤੈਨੂੰ ਵੀ ਤੂੰ ਇਹ ਲੜਾਈ ਨੂੰ ਪੰਥ ਲੜਾਈ ਬਣਾਉਂਦੇ ਪੰਥਕ ਲੜਾਈ ਬਣਾਉਂਦੇਗਾ ਰੇਸ਼ਮ ਨਾ ਵੀ ਮੇਰੀ ਪਰਸਨਲ ਆ ਠੀਕ ਹੈ ਨਾ ਤੇ ਰੇਸ਼ਮ ਇਹ ਸੋਚਦਾ ਕਿ ਮੈਂ ਪੰਥਕ ਬਣਾ ਦੂੰ ਲੜਾਈ ਇਹ ਇਹ ਕੰਮ ਨਹੀਂ ਹੋਣਾ ਠੀਕ ਹੈ ਨਾ ਇਹਦੇ ਵਿੱਚ ਪੰਥ ਪੁੰਥ ਦਾ ਕੋਈ ਰੌਲਾ ਨਹੀਂ ਕੋਈ ਅਮਰਤਪਾਲ ਦਾ ਰੌਲਾ ਨਹੀਂ ਹੈਗਾ ਤੇਰੀ ਸਾਡੇ ਨਾਲ ਸਿੱਧੀ ਆ ਤੇ ਸਿੱਧੀ ਰਹੂਗੀ ਠੀਕ ਹੈ ਨਾ ਜਿਹੜੀ ਇਹਦੀਆਂ ਭੇਡਾਂ ਚ ਗੱਲਾਂ ਕਰਦੀਆਂ ਨਾ ਉਹ ਕਰਦੇ ਰਹਿਣ ਪਹਿਲਾਂ ਤੂੰ ਭੈਣ ਬਣਾਉਣਾ ਭੈਣ ਬਣਾ ਕੇ ਮੁੜ ਕੇ ਤੂੰ ਰਿਸ਼ਤੇ ਤੱਕ ਜਾਨਾ ਫਿਰ ਤੂੰ ਉਹਦੇ ਕੋਲੋਂ ਰੈਕੀਆਂ ਕਰਾਉਣਾ ਫਿਰ ਤੂੰ ਨੌਜਵਾਨਾਂ ਤੇ ਯੂਪੀ ਲਵਾਉਣਾ ਫਿਰ ਤੂੰ ਨੌਜਵਾਨਾਂ ਨੂੰ ਜੇਲ੍ਹ ਚ ਪਹੁੰਚਾਉਣਾ ਠੀਕ ਹੈ ਨਾ ਤੇ ਫਿਰ ਤੂੰ ਭੱਜ ਕੇ ਜਾ ਕੇ ਭਈਆ ਭਈਏ ਦੇ ਲੱਤਾਂ ਤੋੜ ਦੇਣਾ ਜੋ ਵੀ ਕਰਦਾ ਮੈਂ ਇੱਥੇ ਬੋਲਣ ਨਹੀਂ ਚਾਹੁੰਦਾ ਪ੍ਰਸ਼ਾਸਨ ਸਾਨੂੰ ਪੁੱਛੇ ਤਾਂ ਸਹੀ ਇੱਕ ਵਾਰੀ ਵੀ ਇਹ ਕੀ ਕਰਦਾ ਫਿਰਦਾ ਠੋਕੇ ਗਵਾਹੀ ਦੇਵਾਂਗੇ ਇਹਨਾਂ ਪ੍ਰਸ਼ਾਸਨ ਨੇ ਅਜੇ ਤੱਕ ਸਾਨੂੰ ਪੁੱਛਿਆ ਨਹੀਂ ਸਰਕਾਰੀ ਕੌਣ ਹੈ ਫਿਰ ਤੂੰ ਆ ਕੈਸੀ ਆ ਓਏ ਦੱਸ ਪਹਿਲਾਂ ਸਰਕਾਰੀ ਕੌਣ ਆ ਜੇ ਤੂੰ ਇੰਨਾ ਕੁਝ ਕਰਨ ਦੇ ਬਾਵਜੂਦ ਵੀ ਤੂੰ ਹਲੇ ਤੁਰਿਆ ਫਿਰਦਾ ਇਹਦਾ ਮਤਲਬ ਕੀ ਆ ਸਾਡੇ ਤਾਂ ਨਜਾਇਬੇ ਮਿੰਟੋ ਮਿੰਟੀ ਪਰਚੇ ਦਰਜ ਹੁੰਦੇ ਤੇ ਇੱਤੇ ਕਿਉਂ ਨਹੀਂ ਹੁੰਦੇ ਸਾਨੂੰ ਸਾਰਾ ਹੀ ਪਤਾ ਮੁੜ ਕੇ ਭੱਜੇ ਮੁੜ ਕੇ ਉਹਨੂੰ ਤੂੰ ਸਿਮਾਂ ਲੈ ਕੇ ਦੇਵੇਂ ਸਾਰਾ ਕੁਝ ਤੂੰ ਕਰੇ ਤੇ ਤੂੰ ਫਿਰ ਸੱਚੇ ਦਾ ਸੱਚਾ ਠੀਕ ਆ ਨਾ ਮੈਂ ਸਿਰਫ ਅਰੈਸਟ ਤੇ ਗਿਆ ਸੀ 1 ਸਾਲ ਵੀ ਚਲੋ 1 ਸਾਲ ਮੌਜ ਮਾਰੋ ਕੋਈ ਗੱਲ ਨਹੀਂ ਫੇਰ ਉਠਾਂਗੇ ਹੁਣ ਮੈਂ ਚੱਲ ਪਿਆ ਹੁਣ ਤੂੰ ਜਵਾਬ ਹੁਣ ਤੂੰ ਕਿਸੇ ਪੱਤਰਕਾਰ ਨੂੰ ਧਮਕਾਈ ਤੈਨੂੰ ਸਵਾਲ ਕਰੀ ਮੈਂ ਤੈਨੂੰ ਜਵਾਬ ਦਊਗਾ ਆਹ ਹੀ ਭੇਜ ਦੇ ਉਤੋਂ ਮੇਰੇ ਚਾਰ ਸਵਾਲ ਆ ਚਾਰਾਂ ਦੇ ਜਵਾਬ ਦੇ ਦੇ ਤੂੰ ਮੈਨੂੰ ਨਹੀਂ ਜਾਣਦਾ ਮੇਰੇ ਘਰੇ ਨਹੀਂ ਆਉਂਦਾ ਜਾਂਦਾ ਰਿਆ ਰਿੰਦਰ ਤਲਵੰਡੀ ਪਹਿਲਾਂ ਇਹ ਦੱਸ ਮੇਰੇ ਪਰਿਵਾਰ ਦੇ ਨਾਲ ਹਿਮਕੋਟ ਸਾਹਿਬ ਨਹੀਂ ਗਿਆ ਠੀਕ ਆ ਤੂੰ ਮੈਨੂੰ ਇਹ ਗੱਲ ਦਾ ਜਵਾਬ ਦੇ ਤੂੰ ਮੇਰੇ ਘਰ ਵਾਲੇ ਨੂੰ ਇਹ ਨਹੀਂ ਕਹਿੰਦਾ ਰਿਆ ਵੀ ਇਹ ਇਹ ਜਿਹੜੀ ਆ ਫੁਲਕਾਰੀ ਆ ਇਹਦੇ ਨਾਲ ਮੇਰਾ ਰਿਸ਼ਤਾ ਕਰਾਓ ਤੂੰ ਰੋਲ ਬੋਲਦਾਰਿਆਂ ਵੀ ਮੈਂ ਵਿਆਹਿਆ ਨਗਾ ਠੀਕ ਆ ਮੈਂ ਕੁਬਾਰਾ ਆ ਤੂੰ ਇਹ ਦੱਸ ਦੇ ਤੂੰ ਵਿਆਹ ਕੇ ਨਹੀਂ ਵਿਆਹ ਆ ਇਹ ਵੀ ਦੱਸ ਦੇ ਤੂੰ ਠੀਕ ਆ ਤੇਰਾ ਨਾਮ ਕੀ ਆ ਅਸਲੀ ਤੂੰ ਆਪੇ ਹੀ ਦੱਸ ਦੇ ਠੀਕ ਆ ਨਾ ਮੈਂ ਉਹ ਚੱਕਰ ਚ ਨਹੀਂ ਪੈਂਦਾ ਤਿੰਨ ਗੱਲਾਂ ਹੋ ਗਈਆਂ ਚੌਥੀ ਗੱਲ ਇਹ ਤੂੰ ਇਹ ਦੱਸ ਦੇ ਵੀ ਅਮਰਤਪਾਲ ਨੂੰ ਮਿਲਣ ਲਈ ਤੂੰ ਤਰਸਦਾ ਹੁੰਦਾ ਸੀ ਨਹੀਂ ਤਰਸਦਾ ਸੀ ਤੂੰ ਤਾਂ ਕਰ ਕਰ ਜਿਹਦੇ ਥਰੂ ਮਿਲਿਆ ਤੂੰ ਉਹਦਾ ਨਾਮ ਦੱਸ ਦੇ ਨਹੀਂ ਤੇ ਮੈਂ ਦੱਸ ਦਉ ਨਿਰਮਲ ਦੇ ਥਰੂ ਮਿਲਿਆ ਨਾ ਤੂੰ ਤੇ ਜਦੋਂ ਅਮਰਦਾਵਾਲ ਦੀ ਫੋੜੋ ਫੜਾਈ ਲੱਗੀ ਉਦੋਂ ਤੂੰ ਕਿੱਥੇ ਸੀ ਚੱਲ ਇਹ ਦੱਸ ਦੇ ਠੀਕ ਹੈ ਨਾ ਕਿਸੇ ਅਰਦਾਸ ਸਮਾਗਮ 'ਚ ਤੂੰ ਦੇਸ਼ਾਂ ਤਾਂ ਦੱਸ ਦੇ ਜੇ ਤੂੰ ਮੇਰੇ ਨਾਲ ਨਹੀਂ ਸੀ ਰਲਿਆ ਫਿਰ ਮੇਰਾ ਪਰਿਵਾਰ ਸਾਰੇ ਅਰਦਾਸ ਸਮਾਗਮਾਂ 'ਚ ਰਿਹਾ ਫਿਰ ਤੂੰ ਅਸੀਮੀ ਅੰਕਲ ਨੂੰ ਦੱਸਿਆ ਕਿਉਂ ਨਹੀਂ ਵੀ ਇਹ ਕਲਜੀਤ ਦਾ ਪਰਿਵਾਰ ਆ ਤੈਨੂੰ ਤਾਂ ਸਾਰਾ ਕੁਝ ਪਤਾ ਹੀ ਸੀ ਨਾ ਫਿਰ ਅੱਜ ਤੱਕ ਦੱਸਦਾ ਕਿਉਂ ਨਹੀਂ ਵੀ ਇਹ ਕਲਜੀਤ ਦਾ ਪਰਿਵਾਰ ਆ ਚੱਲ ਇਸੇ ਗੱਲ ਤੇ ਆ ਜਾ ਮੇਰੇ ਕੋਲ ਬਹੁਤ ਗੋਸ਼ਾ ਤੇਰਾ ਹੁਣ ਆਪਾਂ ਸਟੈਪ ਬਾਈ ਸਟੈਪ ਚੱਲਾਂਗੇ ਬਾਕੀ ਆ ਜਿਹੜੀਆਂ ਭੇਡਾਂ ਨੇ ਮੈਨੂੰ ਕੀਤੀ ਆ ਤਾਂ ਉਹਨਾਂ ਨੂੰ ਗਾਲਾਂ ਆ ਜਿਹੜੇ ਆਪਣੇ ਲਈ ਪਿਆਰ ਆ ਪਿਆਰ ਆ ਜਿਹੜੇ ਬੰਦੇ ਸਹੀ ਚੱਲਣਗੇ ਆਪਾਂ ਉਹਨਾਂ ਦੇ ਨਾਲ ਆ ਚਾਹੇ ਕੋਈ ਵੀ ਹੋਵੇ ਠੀਕ ਆ ਨਾ ਇਹ ਖੱਚ ਪੰਥਕ ਮੁੱਦਾ ਬਣਾਉਂਦੀ ਫਿਰਦੀ ਆ ਪੱਤਰਕਾਰ ਨੇ ਸਵਾਲ ਕੀਤੇ ਇਹਨੂੰ ਠੀਕ ਆ ਤੇ ਇਹ ਮੋਰੋ ਮਾਮਾ ਮੈਂ ਮੁੱਠ ਬੁਲਾ ਰਾਂ ਮੈਂ ਮੁੱਠ ਬੁਲਾ ਰਾਂ ਮੈਂ ਮੁੱਠ ਬੁਲਾ ਰਾਂ ਜਿੱਦਾ ਪਾਣੀ ਦੇ ਮੱਛੀ ਦਾ ਹਰਦੀ ਹੁੰਦੀ ਆ ਵੱਖਰਾ ਹੀ ਸਰਵਾਲਾ ਬਣਿਆ ਫਿਰਦਾ ਉੱਥੇ ਸਾਡਾ ਉਹਦੇ ਨਾਲ ਕੋਈ ਲਿੰਕ ਨਹੀਂ ਪਰ ਸਾਨੂੰ ਗੁੱਸਾ ਇਸ ਗੱਲ ਤੇ ਆਇਆ ਵੀ ਨੇ ਪੱਤਰਕਾਰਾਂ ਨੂੰ ਧਮਕੀਆਂ ਦੋਆਂ ਜਿਆ ਤੇ ਮੈਨੂੰ ਦਵਾਈ ਰਾਤੀਆਂ ਨੇ ਧਮਕੀ ਬਈ ਜੇ ਤੇਰਾ ਵੀ ਦਮਾਲਾ ਲਾਵਾਂਗੇ ਤੇ ਪੱਤਰਕਾਰ ਦਾ ਵੀ ਲਾਵਾਂਗੇ ਤੇ ਤੈਨੂੰ ਯਰਤਾ ਨਾ ਤੂੰ ਇੱਕ ਪਿਓ ਦਾ ਜੰਮਿਆ ਤੇ ਤੂੰ ਆ ਜਿੱਥੇ ਮਰਜੀ ਟਾਈਮ ਦੱਸ ਮੈਂ ਆਉਂਗਾ ਤੂੰ ਦਮਾਲਾ ਲਾ ਕੇ ਦਿਖਾ ਲੈਂ ਦੀ ਤੂੰ ਉਂਗਲ ਕਰਕੇ ਦਿਖਾ ਲੈਂ ਤੇਰੇ ਚ ਬਾਹ ਪਾ ਕੇ ਉੱਤੇ ਨਾਲ ਚੱਕਦਾ ਤੇ ਤੂੰ ਫੇਰ ਨਾ ਮੈਨੂੰ ਕਹੀਂ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ